ਹਾਂਜੀ ਡਾਕਟਰ ਸਾਹਿਬ, ਜਿਹੜਾ ਇੱਕ ਕੋਈ ਮੂੰਗੀ ਦਾ ਮਸਲਾ, ਜਿਵੇਂ ਉਹ 'ਤੇ ਜ਼ਹਿਰੀਲੀ ਸਪਰੇਅ ਕੀਤੀ ਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ?
ਦੇਖੋ ਪੱਤਰਕਾਰ ਸਾਹਿਬ, ਬਹੁਤ ਸਾਰੇ ਅਸੀਂ ਦੇਖ ਰਹੇ ਹਾਂ ਕਿ ਖੇਤਾਂ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਤੇ ਮੂੰਗੀ ਉਤਪਾਦਕ ਹੈ ਜਿਹੜੇ, ਜਿਨ੍ਹਾਂ ਨੇ ਮੂੰਗੀ ਦੀ ਫਸਲ ਲਾਈ ਹੋਈ ਹੈ, ਉਹ ਜ਼ਹਿਰ ਛਿੜਕ ਰਹੇ ਆ, ਜ਼ਹਿਰ ਛਿੜਕ ਕੇ ਮੂੰਗੀ ਨੂੰ ਸੁਕਾ ਰਹੇ ਆ ਤੇ ਉਸ ਨੂੰ ਬਾਅਦ ਦੇ ਵਿੱਚ ਬਾਜ਼ਾਰ ਦੇ ਵਿੱਚ ਵੇਚਣਗੇ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਸਰਕਾਰ ਤੋਂ ਦੋ ਤਿੰਨ ਮੰਗਾਂ ਕਰਦਾ। ਪਹਿਲੀ ਗੱਲ ਤਾਂ ਜਿਹੜੀ ਜ਼ਹਿਰ ਮੂੰਗੀ ਦੇ ਉੱਤੇ ਛਿੜਕੀ ਜਾ ਰਹੀ ਹੈ, ਯੂਨੀਕੁਐਟ, ਪੈਰਾਕੁਐਟ, ਝਟਪਟ ਜਾਂ ਗ੍ਰਾਮੋ, ਉਹਨੂੰ ਪੰਜਾਬ ਦੇ ਵਿੱਚ ਵਰਤੋਂ ਤੇ ਵਿਕਰੀ ਟੋਟਲੀ ਬੈਨ ਕਰ ਦੇਣੀ ਚਾਹੀਦੀ ਹੈ। ਇਹਨੂੰ ਬਿਲਕੁਲ ਪੰਜਾਬ ਦੇ ਵਿੱਚ ਬੰਦ ਕਰ ਦੇਣਾ ਚਾਹੀਦਾ ਹੈ। ਅਗਲੇ ਸਾਲ ਤੋਂ ਇਹ ਦਿਸਣੀ ਨਹੀਂ ਚਾਹੀਦੀ ਇੱਥੇ। ਨੰਬਰ 2, ਜਿਹੜੇ ਵੀ ਬੰਦੇ ਮਾੜੇ ਅਨਸਰ ਮੂੰਗੀ ਦੇ ਉੱਤੇ ਜ਼ਹਿਰ ਛਿੜਕ ਕੇ ਮੂੰਗੀ ਨੂੰ ਤਿਆਰ ਕਰਦੇ ਨੇ, ਉਹਨਾਂ ਦੀ ਮੂੰਗੀ ਨੂੰ ਪੰਜਾਬ ਸਰਕਾਰ ਨਾ ਖਰੀਦੇ ਤੇ ਬਿਲਕੁਲ ਵੀ ਉਹਨਾਂ ਨੂੰ MSP ਵਗੈਰਾ ਇਸ ਚੀਜ਼ ਦੇ ਉੱਤੇ, ਮੂੰਗੀ ਦੇ ਉੱਤੇ ਨਾ ਮਿਲੇ, ਤਾਂ ਕਿ ਉਹ ਅੱਗੇ ਨੂੰ ਧਿਆਨ ਰੱਖਣ। ਤੀਸਰੀ ਗੱਲ ਹੈਗੀ ਹੈ, ਮੈਂ ਸਾਰੇ ਲੋਕਾਂ ਨੂੰ, ਪਿਆਰੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਬੇਨਤੀ ਕਰਦਾ, ਜਿਹੜਾ ਵੀਰ ਕਿਸਾਨ ਚੰਗਾ ਬੰਦਾ, ਜਿਹੜਾ ਵੀਰ ਕਿਸਾਨ ਜ਼ਹਿਰ ਪਾਏ ਤੋਂ ਬਿਨਾਂ ਮੂੰਗੀ ਵੱਢਦਾ, ਵੇਚਦਾ, ਉਸ ਵੀਰ ਤੋਂ ਹੀ ਮੂੰਗੀ ਖਰੀਦੀ ਜਾਵੇ ਤੇ ਖਾਧੀ ਜਾਵੇ। ਬਾਜ਼ਾਰਾਂ ਦੇ ਵਿੱਚੋਂ ਅੰਨ੍ਹੇਵਾਹ ਨਾ ਖਰੀਦੋ ਤੇ ਨਾ ਹੀ ਉਸ ਨੂੰ ਵਰਤੋ। ਇੰਨੀ ਕਹਿੰਦਾ ਹੋਇਆ ਮੈਂ ਲੋਕਾਂ ਨੂੰ ਵੀ ਸੁਚੇਤ ਕਰਦਾ ਤੇ ਸਰਕਾਰਾਂ ਨੂੰ ਅਗਾਹ ਕਰਦਾ ਕਿ ਇਸ ਜ਼ਹਿਰੀਲੀ ਮੂੰਗੀ ਤੋਂ ਪੰਜਾਬ ਨੂੰ ਨਿਜਾਤ ਦਵਾਈ ਜਾਵੇ।